ਡਾਕਟਰ ਸਾਹਿਬ, ਜੀ ਆਇਆਂ ਨੂੰ। ਤੁਸੀਂ ਗਿਆਨੀ ਜਗੀਰ ਸਿੰਘ ਰਤਨ ਦੇ ਘਰ ਆਏ ਹੋ, ਸੁਨਾਮ ਸ਼ਹੀਦ ਊਧਮ ਸਿੰਘ ਵਾਲਾ।
ਸ਼ੁਕਰੀਆ ਜੀ ਬਹੁਤ ਬਹੁਤ। ਮੈਂ ਤਾਂ ਪਹਿਲਾਂ ਸਭ ਤੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਨੂੰ ਸੱਦਾ ਦਿੱਤਾ ਮੈਨੂੰ ਵੀ ਤੁਸੀਂ ਇੱਥੇ ਆਓ। ਮੈਂ ਅੱਜ ਇੱਥੇ ਸ਼ਹੀਦ ਊਧਮ ਸਿੰਘ ਹੈਲਪਿੰਗ ਹੈਂਡ ਦੇ ਜਿਹੜਾ ਉੱਦਮ ਸਦਕਾ ਇੱਥੇ ਸੰਗਰਾਮੀ ਕਲਾ ਕੇਂਦਰ ਦੇ ਪ੍ਰਧਾਨ ਗਿਆਨੀ ਜਗੀਰ ਸਿੰਘ ਰਤਨ ਹੋਰਾਂ ਦੇ ਘਰ ਸੁਨਾਮ ਆਈ ਹਾਂ, ਸੁਨਾਮ ਸ਼ਹੀਦ ਊਧਮ ਸਿੰਘ ਵਾਲਾ। ਇੱਥੋਂ ਅਸੀਂ ਅੱਗੇ ਜਿਹੜਾ ਹੈ ਪਿੰਡ ਬਖ਼ਸ਼ੀਵਾਲਾ ਤੇ ਜਖੇਪਲ ਜਾਣ ਦਾ ਪ੍ਰੋਗਰਾਮ ਬਣਾਇਆ, ਕਿਉਂਕਿ ਬੀਬੀ ਗੁਲਾਬ ਕੌਰ ਬਖ਼ਸ਼ੀਵਾਲ ਦੀ ਜੰਮਪਲ ਆ, ਤਾਂ ਕਿ ਅਸੀਂ ਉਹਦੇ ਜਨਮ ਭੂਮੀ ਤੇ ਜਾ ਕੇ ਉਹਦਾ 100ਵੇਂ ਵਰ੍ਹੇ ਦੀ ਜਿਹੜੀ ਸ਼ਤਾਬਦੀ ਆ ਉਹ ਮਨਾ ਸਕੀਏ। ਇਸ ਕਰਕੇ ਸਾਡਾ ਅੱਜ ਪ੍ਰੋਗਰਾਮ ਆ। ਇੱਥੋਂ ਅਸੀਂ ਪਹਿਲਾਂ ਬਖ਼ਸ਼ੀਵਾਲਾ ਜਾਵਾਂਗੇ। ਬਖ਼ਸ਼ੀਵਾਲਾ ਦੇ ਜਾ ਕੇ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਆ ਉਹਨਾਂ ਨੂੰ ਮਿਲਾਂਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਗੱਲਬਾਤ ਕਰਕੇ ਸਾਨੂੰ ਉਮੀਦ ਆ ਕਿ ਸਾਨੂੰ ਉਹ ਪੂਰਾ ਸਹਿਯੋਗ ਦੇਣਗੇ। ਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਬੀਬੀ ਦੇ ਸਹੁਰਾ ਪਿੰਡ ਜਖੇਪਲ, ਤੇ ਜਖੇਪਲ ਵਾਸੀਆਂ ਨੂੰ ਵੀ ਇਸ ਜਿਹੜਾ ਪ੍ਰੋਗਰਾਮ ਆ ਅਸੀਂ ਬਖ਼ਸ਼ੀਵਾਲਾ ਕਰਨ ਦਾ ਉਲੀਕਿਆ ਹੈ, ਉਹਦੇ ਵਿੱਚ ਸਾਡਾ ਸੰਪੂਰਨ ਸਹਿਯੋਗ ਦੇਣਗੇ, ਸਾਨੂੰ ਆਸ ਆ ਇਸ ਗੱਲ ਦੀ। ਤੇ ਨਾਲੇ ਅਸੀਂ ਇਹ ਪ੍ਰੋਗਰਾਮ ਵੀ ਬਣਾਇਆ ਕਿ ਅਸੀਂ ਉੱਥੇ ਜਗ੍ਹਾ ਵੇਖ ਕੇ ਆਈਏ, ਉੱਥੇ ਜਿਹੜੀਆਂ ਬੀਬੀ ਗੁਲਾਬ ਕੌਰ ਦੀਆਂ ਯਾਦਾਂ ਜੁੜੀਆਂ ਨੇ ਪੇਕੇ ਤੇ ਸਹੁਰਿਆਂ ਦੇ ਨਾਲ, ਉਹ ਯਾਦਗਾਰੀ ਸਥਾਨ ਵੇਖ ਕੇ ਆਈਏ। ਇਹ ਸਾਡਾ ਅੱਜ ਦਾ ਪ੍ਰੋਗਰਾਮ ਆ। ਤੇ ਅਸੀਂ ਸੱਦਾ ਦੇਣ ਵਾਸਤੇ ਜਿਹੜੇ ਆ ਪੂਰੀ ਸੰਗਰਾਮੀ ਕਲਾ ਕੇਂਦਰ ਦੀ ਟੀਮ ਨੇ ਜਾਣਾ। ਉਹਦੇ ਵਿੱਚ ਸਾਡੇ ਨਾਲ ਪ੍ਰਧਾਨ ਗਿਆਨੀ ਜਗੀਰ ਸਿੰਘ ਜੀ ਰਤਨ ਤੇ ਸਕੱਤਰ ਜਿਹੜੇ ਨੇ ਭੋਲਾ ਸਿੰਘ ਸੰਗਰਾਮੀ ਜੀ ਤੇ ਮੀਤ ਪ੍ਰਧਾਨ ਕਮਲਜੀਤ ਵਿੱਕੀ ਸਾਡੇ ਨਾਲ ਜਾ ਰਹੇ ਨੇ। ਅਸੀਂ ਪੂਰੇ ਮਨ ਦੇ ਨਾਲ ਉੱਥੇ ਜਾ ਰਹੇ ਹਾਂ ਔਰ ਪੂਰੀ ਆਸ ਦੇ ਨਾਲ ਜਾ ਰਹੇ ਹਾਂ ਕਿ ਸਾਨੂੰ ਉੱਥੇ ਦੇ ਜਿਹੜੇ ਪਿੰਡ ਵਾਸੀ ਨੇ, ਪੇਕੇ ਆ ਜਾਂ ਸਹੁਰੇ ਆ, ਉਹਨਾਂ ਦਾ ਸੰਪੂਰਨ ਸਹਿਯੋਗ ਮਿਲੇਗਾ।
ਡਾਕਟਰ ਸਾਹਿਬ, ਸਵਾਗਤ ਹੈ, ਤੁਸੀਂ ਪਿੰਡ ਬਖ਼ਸ਼ੀਵਾਲੇ ਪਹੁੰਚੇ ਹੋ ਤੇ ਗਦਰੀ ਗੁਲਾਬ ਕੌਰ ਦੇ 100 ਸਾਲਾਂ ਬਾਰੇ ਉਰੇ ਤੇ ਜਿਹੜੀ ਗੱਲਬਾਤ ਮੋਹਤਬਰਾਂ ਨਾਲ ਕਰਨ ਆਏ ਹੋ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ।
ਸਭ ਤੋਂ ਪਹਿਲਾਂ ਮੈਨੂੰ ਬਹੁਤ ਖੁਸ਼ੀ ਆ ਕਿ ਅੱਜ ਮੈਂ ਉਸ ਨਗਰ 'ਚ ਆਈ ਹਾਂ ਜਿੱਥੋਂ ਦੀ ਸਾਡੀ ਪੰਜਾਬ ਦੀ ਇਕਲੌਤੀ ਸੰਗਰਾਮਣ ਬੀਬੀ ਗੁਲਾਬ ਕੌਰ ਦਾ ਜਨਮ ਹੋਇਆ, ਤੇ ਉਸ ਤੋਂ ਵੀ ਵੱਧ ਖੁਸ਼ੀ ਆ ਕਿ ਅੱਜ ਪਿੰਡ ਦੇ ਆਗੂ ਮੇਰੇ ਨਾਲ ਖੜ੍ਹੇ ਨੇ, ਜਿਨ੍ਹਾਂ ਦੇ ਕੋਲੋਂ ਅਸੀਂ ਸਹਿਯੋਗ ਮੰਗਣ ਲਈ ਆਏ ਹਾਂ। ਅਸੀਂ ਚਾਹੁੰਦੇ ਹਾਂ ਕਿ ਬੀਬੀ ਗੁਲਾਬ ਕੌਰ ਦੀ ਜਿਹੜੀ ਜਨਮ ਭੂਮੀ ਆ, ਉੱਥੇ ਉਹਦਾ 100 ਸਾਲਾ ਜਿਹੜੀ ਬਰਸੀ ਆ, ਉਹ ਮਨਾਈ ਜਾਵੇ। ਇਹ ਬਰਸੀ ਜਿਹੜੀ ਆ, ਮੈਂ ਸ਼ਹੀਦ ਊਧਮ ਸਿੰਘ Helping Hand Foundation of Canada ਤੇ ਸੰਗਰਾਮੀ ਕਲਾ ਕੇਂਦਰ ਸੁਨਾਮ ਵੱਲੋਂ ਜਿਹੜੀ ਆ ਮੈਂ ਬੋਲ ਰਹੀ ਹਾਂ। ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਉੱਦਮ ਦੇ ਨਾਲ ਇੱਥੇ ਜਿਹੜੀ ਆ ਬਰਸੀ ਮਨਾਉਣਾ ਚਾਹੁੰਦੇ ਹਾਂ। ਤੇ ਓਨਾ ਚਿਰ ਬਰਸੀ ਨਹੀਂ ਮਨਾਈ ਜਾ ਸਕਦੀ ਜਿੰਨਾ ਚਿਰ ਪਿੰਡ ਦੇ ਆਗੂ ਸਾਨੂੰ ਸਹਿਯੋਗ ਦੀ ਜੇ ਲੋੜ ਆ, ਉਹ ਦੇਣਗੇ। ਅਸੀਂ ਅੱਜ ਇਹਨਾਂ ਦੇ ਕੋਲ ਸਹਿਯੋਗ ਵਾਸਤੇ ਆਏ ਹਾਂ। ਇਹਨਾਂ ਨੇ ਸਾਨੂੰ ਬੜਾ ਹੀ ਭਰਪੂਰ ਹੰਗਾਰਾ ਦਿੱਤਾ। ਅੱਜ ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਬੀਬੀ ਗੁਲਾਬ ਕੌਰ ਯਾਦਗਾਰੀ ਜਿਹੜੀ ਧਰਮਸ਼ਾਲਾ ਬਣੀ ਆ, ਇਹ ਬੜੀ ਖੂਬਸੂਰਤ ਆ। ਇਹਨੂੰ ਦੇਖਿਆ ਅਸੀਂ, ਮੈਂ ਉਹ ਵੀ ਜਗ੍ਹਾ ਦੇਖੀ ਆ ਜਿੱਥੇ ਬੀਬੀ ਗੁਲਾਬ ਕੌਰ ਪੜ੍ਹੀ ਆ, ਉਸ ਡੇਰੇ ਨੂੰ ਵੀ ਵੇਖ ਕੇ ਆਈ ਹਾਂ, ਉੱਥੇ ਗੁਰਦੁਆਰਾ ਸਾਹਿਬ ਵੀ ਦੇਖ ਕੇ ਆਈ ਹਾਂ। ਹੁਣ ਜਿਹੜੀ ਮੇਰੇ ਨਾਲ ਖੜ੍ਹੇ ਨੇ, ਮੇਰੇ ਖੱਬੇ ਪਾਸੇ ਸਰਦਾਰ ਜਗਤਾਰ ਸਿੰਘ ਜੀ ਖੜ੍ਹੇ ਨੇ, ਮੇਰੇ ਸੱਜੇ ਪਾਸੇ ਬੀਬੀ ਸਤਿੰਦਰਪਾਲ ਕੌਰ ਜੀ ਖੜ੍ਹੇ ਨੇ, ਮੇਰੇ ਪਿਛਲੇ ਪਾਸੇ ਕਾਮਰੇਡ ਖੜ੍ਹੇ ਨੇ ਹਰਦੇਵ ਸਿੰਘ ਜੀ, ਤੇ ਮੇਰੇ ਨਾਲ ਹੀ ਜਿਹੜੇ ਆ ਪਿੱਛੇ ਇਸੇ ਕਿਤਾਬ ਦੇ ਲੇਖਕ ਮਿਲਖਾ ਸਿੰਘ ਸਨੇਹੀ ਜੀ ਖੜ੍ਹੇ ਆ, ਨਾਲ ਹੀ ਮਾਸਟਰ ਗੁਰਮੇਲ ਸਿੰਘ ਜੀ ਖੜ੍ਹੇ ਆ ਤੇ ਇੱਕ ਮਾਸਟਰ ਜੱਗਰ ਸਿੰਘ ਜੀ ਖੜ੍ਹੇ ਆ। ਇਹ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਪਿੰਡ ਦੇ ਜਿਹੜੇ ਉੱਘੇ ਆਗੂ ਆ, ਉਹ ਮੇਰੇ ਨਾਲ ਅੱਜ ਖੜ੍ਹੇ ਆ, ਸਾਨੂੰ ਪੂਰਾ ਸਮਰਥਨ ਦੇ ਰਹੇ ਆ ਔਰ ਉਮੀਦ ਆ ਸਾਨੂੰ ਕਿ ਇਹਨਾਂ ਦੇ ਸਹਿਯੋਗ ਨਾਲ ਅਸੀਂ ਜਿਸ ਤਰ੍ਹਾਂ ਬੀਬੀ ਗੁਲਾਬ ਕੌਰ ਨੂੰ ਪਿੰਡ ਪਿੰਡ, ਸ਼ਹਿਰ ਸ਼ਹਿਰ ਹੋਕਾ ਦੇਣਾ ਚਾਹੁੰਦੇ ਆ ਕਿ ਉਹ ਇਸ ਪਿੰਡ ਦੀ ਜਾਈ, ਸਾਰੇ ਪਿੰਡ ਦੀ, ਇਸ ਵੇਲੇ ਉਹ ਪਿੰਡ ਬਖ਼ਸ਼ੀਵਾਲਾ ਦੀ ਧੀ ਨਹੀਂ, ਸਗੋਂ ਪੰਜਾਬ ਦੀ ਧੀ ਆ, ਜਿਹਨੇ ਆਪਣਾ ਸਾਰਾ ਜਿਹੜਾ ਜੀਵਨ ਆ, ਉਹ ਦੇਸ਼ ਦੀ ਕੁਰਬਾਨੀ ਲਈ ਲਾਇਆ। ਅਸੀਂ ਉਹਦੀ ਅੱਜ ਕੁਰਬਾਨੀ ਨੂੰ ਉਜਾਗਰ ਕਰਨ ਵਾਸਤੇ ਇੱਥੇ ਆਏ ਹਾਂ ਕਿ ਲੋਕਾਂ ਦੇ ਮਨਾਂ ਦੇ ਉੱਤੇ ਲਿਖਿਆ ਜਾਵੇ, ਜਿਹੜਾ ਇੱਕ ਔਰਤ ਹੋ ਕੇ ਉਹਨੇ ਇਤਿਹਾਸ ਲਿਖਿਆ ਹੈ, ਉਹ ਇਤਿਹਾਸ ਸਹੀ ਸ਼ਬਦਾਂ 'ਚ ਅਜੇ ਲੋਕਾਂ ਦੇ ਸਾਹਮਣੇ ਨਹੀਂ ਆਇਆ, ਜਿੰਨੀ ਵੱਡੀ ਉਹਦੀ ਕੁਰਬਾਨੀ ਆ। ਮੈਨੂੰ ਤਾਂ ਫਖਰ ਮਹਿਸੂਸ ਹੁੰਦਾ ਕਿ ਇੱਕ ਔਰਤ ਨੇ ਅੱਜ ਤੋਂ 110 ਸਾਲ ਪਹਿਲਾਂ ਉਹ ਇਤਿਹਾਸ ਰਚਿਆ, ਜਿਹੜਾ ਕਿ ਮਰਦ ਵੀ ਜਿਹੜਾ ਮੈਨੂੰ ਲੱਗਦਾ ਵੀ ਸ਼ਾਇਦ ਇਹ ਕੰਮ ਨਾ ਕਰ ਸਕਦੇ। ਜੇ ਮੈਂ ਦੂਜੇ ਸ਼ਬਦਾਂ 'ਚ ਕਹਾਂ ਤੇ ਜਿਹੜੀ ਗਦਰੀਆਂ ਦੀ ਕੁਰਬਾਨੀ ਆ, ਜਿਹੜੇ ਫਾਂਸੀ ਚੜ੍ਹੇ ਆ, ਉਹਨਾਂ ਨੂੰ ਤਾਂ ਸਲਾਮ ਕਰਦੇ ਹੀ ਆ, ਪਰ ਬੀਬੀ ਗੁਲਾਬ ਕੌਰ ਭਾਵੇਂ ਸ਼ਹੀਦ ਨਹੀਂ ਹੋਈ, ਪਰ ਉਹ ਸਾਡੀ ਰੋਜ਼ ਦੀ ਸ਼ਹੀਦ ਆ। ਉਹਦਾ ਨਾਂ ਉਸ ਪਾਲ ਦੇ ਵਿੱਚ ਆ ਜਿੱਥੇ ਗਦਰ ਲਹਿਰ ਦੇ ਪ੍ਰਮੁੱਖ ਆਗੂ ਆਉਂਦੇ ਆ, ਉਹਨਾਂ ਦੇ ਨਾਲ ਬੀਬੀ ਦਾ ਨਾਂ ਆਉਂਦਾ। ਮੈਂ ਪ੍ਰਮੁੱਖ ਆਗੂਆਂ ਦੇ ਨਾਲ ਇਸ ਕਰਕੇ ਕਹਿ ਰਹੀ ਹਾਂ ਕਿ ਜਿਹੜੇ ਗਦਰ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਬਾਬਾ ਕੇਸਰ ਸਿੰਘ ਠੱਠਗੜ੍ਹ, ਬਾਬਾ ਜਵਾਲਾ ਸਿੰਘ ਠੱਠੀਆਂ, ਬਾਬਾ ਸ਼ੇਰ ਸਿੰਘ ਵੇਈਂ ਭੂਈ, ਭਾਈ ਪਰਮਾਨੰਦ ਝਾਂਸੀ ਤੇ ਪੰਡਤ ਜਗਤ ਰਾਮ ਹਰਿਆਣਾ ਜੀ, ਉਹਨਾਂ ਦੇ ਨਾਲ ਆਏ। ਪੰਜ ਬੰਦੇ ਉਹ ਆ ਤੇ ਛੇਵੀਂ ਬੀਬੀ ਗੁਲਾਬ ਕੌਰ ਆ, ਜਿਹੜੀ ਜਿੱਥੇ ਵੀ ਬੰਦਰਗਾਹ ਤੇ ਜਹਾਜ਼ ਰੁਕਦਾ, ਉੱਥੇ ਪ੍ਰਚਾਰ ਕਰਦੀ ਆਈ। ਕੀ ਕਹਿੰਦੀ ਸੀ? ਗਦਰ ਲਹਿਰ 'ਚ ਸ਼ਾਮਲ ਹੋਵੋ, ਦੇਸ਼ ਨੂੰ ਆਜ਼ਾਦ ਕਰਾਓ। ਪੰਜਾਬ ਆ ਕੇ ਤਾਂ ਉਹਨੇ ਕਮਾਲ ਹੀ ਕਰ ਦਿੱਤੀ। ਜਦੋਂ ਪਿੰਡਾਂ ਦੇ ਵਿੱਚ ਜਾਂਦੀ, ਪਿੰਡਾਂ ਨੂੰ ਕੀ ਹੋਕਾ ਦਿੰਦੀ? ਕਹਿੰਦੀ, ਬਗਾਵਤ ਕਰੋ, ਅੰਗਰੇਜ਼ ਕੱਢੋ, ਦੇਸ਼ ਨੂੰ ਆਜ਼ਾਦ ਕਰਾਓ, ਉਹ ਦੇਸ਼ ਬਣਾਓ ਜਿੱਥੇ ਆਜ਼ਾਦੀ ਹੋਵੇ, ਬਰਾਬਰੀ ਹੋਵੇ, ਸਾਂਝੀਵਾਲਤਾ ਹੋਵੇ। ਉਹਦੇ ਸੁਪਨਿਆਂ ਦਾ ਸਮਾਜ ਸਿਰਜਣ ਲਈ ਅੱਜ 100 ਸਾਲਾਂ ਬਾਅਦ ਅਸੀਂ ਉਹਨੂੰ ਯਾਦ ਕਰਨ ਲਈ ਪਿੰਡ ਬਖ਼ਸ਼ੀਵਾਲਾ, ਉਹਦੀ ਧਰਤੀ ਨੂੰ ਨਤਮਸਤਕ ਹੁੰਦੇ ਹਾਂ, ਜਿਸ ਧਰਤੀ ਨੇ ਐਡੀ ਵੱਡੀ ਸੂਰਮੀ ਦਲੇਰ ਯੋਧਾ ਜਿਹੜੀ ਆ ਉਹਨੂੰ ਜਨਮ ਦਿੱਤਾ ਹੈ। ਇਹ ਬੜਾ ਹੀ ਇਤਿਹਾਸਕ ਪਿੰਡ ਆ। ਕੱਲਾ ਇਹੋ ਹੀ ਨਹੀਂ ਕਿ ਗਦਰ ਲਹਿਰ ਆ, ਗਦਰ ਲਹਿਰ ਤੋਂ ਬਾਅਦ ਇੱਥੇ ਜਿਹੜੀਆਂ ਵੱਖ-ਵੱਖ ਮਜ਼ਾਰਾ ਲਹਿਰਾਂ ਚੱਲੀਆਂ ਨੇ, ਹੋਰ ਲਹਿਰਾਂ ਚੱਲੀਆਂ ਨੇ, ਉਹ ਬਹੁਤ ਮਹਾਨ ਨੇ। ਇਹ ਇਤਿਹਾਸ ਦੀ ਕਿਤੇ ਫੇਰ ਗੱਲ ਕਰਾਂਗੀ, ਪਰ ਅੱਜ ਤੇ ਮੈਂ ਸਿਰਫ ਇਸ ਗੱਲ ਨਾਲ ਹੀ ਗਦਗਦ ਹੋਈ ਬੈਠੀ ਹਾਂ ਕਿ ਇੱਥੇ ਪਿੰਡ ਦੇ ਵਿੱਚ ਬੀਬੀ ਗੁਲਾਬ ਕੌਰ ਦੀ ਜਿਹੜੀ ਸ਼ਤਾਬਦੀ ਮਨਾਉਣ ਦਾ ਸਾਰਾ ਪਿੰਡ ਵਾਸੀਆਂ 'ਚ ਬਹੁਤ ਉਤਸ਼ਾਹ ਹੈ।
ਕਾਮਰੇਡ ਜੀ, ਆਪਣੇ ਡਾਕਟਰ ਰਘਬੀਰ ਕੌਰ ਜੀ ਪਹੁੰਚੇ ਨੇ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਗਦਰੀ ਗੁਲਾਬ ਕੌਰ ਦਾ 100 ਸਾਲਾ ਮਨਾਉਂਦੇ ਆ ਹੁਣ ਜਾ ਰਹੇ ਹਾਂਗੇ?
ਮੈਂ ਪਿੰਡ ਬਖ਼ਸ਼ੀਵਾਲਾ, ਪਿੰਡ ਬਖ਼ਸ਼ੀਵਾਲਾ ਤੇ ਇਹਦੀਆਂ ਸਮੁੱਚੀਆਂ ਸੰਸਥਾਵਾਂ, ਭਾਵੇਂ ਉਹਨਾਂ ਦੇ ਨੁਮਾਇੰਦੇ ਸਾਡੇ ਵਿੱਚ ਇਸ ਵੇਲੇ ਹਾਜ਼ਰ ਨਹੀਂ, ਅਸੀਂ ਜਿੰਨੇ ਵੀ ਸਾਥੀ ਇੱਥੇ ਬੀਬੀ ਗੁਲਾਬ ਕੌਰ ਦੀ ਯਾਦਗਾਰ 'ਚ ਇਹ ਸਥਾਨ ਧਰਮਸ਼ਾਲਾ ਬਣੀ ਹੋਈ ਹੈ, ਇੱਥੇ ਇਕੱਠੇ ਹੋਏ ਹਾਂ। ਔਰ ਮੈਂ ਪਿੰਡ ਬਖ਼ਸ਼ੀਵਾਲੇ ਦੀਆਂ ਸਮੂਹ ਸੰਸਥਾਵਾਂ ਵੱਲੋਂ, ਅੱਜ ਜਿਹੜੇ ਹਾਜ਼ਰ ਸਾਥੀ ਅਸੀਂ ਇੱਥੇ ਖੜ੍ਹੇ ਹਾਂ, ਇਹਨਾਂ ਵੱਲੋਂ ਤੇ ਆਪਣੇ ਵੱਲੋਂ ਮੇਰੀ ਭੈਣ ਬੀਬੀ ਡਾਕਟਰ ਰਘਬੀਰ ਕੌਰ ਨੂੰ ਤੇ ਉਹਨਾਂ ਦੇ ਨਾਲ ਸਾਡੇ ਇਸ ਇਲਾਕੇ ਦੇ ਸ਼ਹਿਰ ਸੁਨਾਮ ਦੇ ਵਧੀਆ ਉੱਚ ਪਾਏ ਦੇ ਲੇਖਕ, ਉੱਚ ਪਾਏ ਦੇ ਰਾਗੀ ਪ੍ਰਚਾਰਕ ਜੰਗੀਰ ਸਿੰਘ ਜੀ ਰਤਨ ਅਤੇ ਭੋਲਾ ਸਿੰਘ ਜੀ ਸੰਗਰਾਮੀ, ਇਹਨਾਂ ਨੂੰ ਸਮੁੱਚੇ ਨਗਰ ਵੱਲੋਂ ਤੇ ਸਮੁੱਚੀਆਂ ਪਿੰਡ ਦੀਆਂ ਸੰਸਥਾਵਾਂ ਵੱਲੋਂ ਜੀ ਆਇਆਂ ਆਖਦਾ।
ਡਾਕਟਰ, ਸਵਾਗਤ ਆ ਤੁਹਾਡਾ, ਸਾਡੇ ਪਿੰਡ ਜਖੇਪਲ ਪਹੁੰਚੇ ਹੋ ਤੇ ਉਰੇ ਦੀ ਪੰਚਾਇਤ ਵੀ ਖੜੀ ਹੈ, ਮਾਸਟਰ ਰਣਵੀਰ। ਅੱਜ ਆਪਾਂ ਕਿਹੜੇ ਕਿਹੜੇ ਮਸਲੇ ਤੇ ਆ ਜਿਹੜੀ ਗੱਲਬਾਤ ਕਰਨ ਆਏ ਆ ਨਾਲ ਸਾਂਝੀ ਕਰੋ।
ਅੱਜ ਅਸੀਂ ਬੀਬੀ ਗੁਲਾਬ ਕੌਰ ਦੇ ਸਹੁਰਾ ਪਿੰਡ ਜਖੇਪਲ ਪਹੁੰਚੇ ਹਾਂ। ਅਸੀਂ ਉੱਥੇ ਖੜ੍ਹੇ ਹਾਂ ਜਿੱਥੇ ਬੀਬੀ ਗੁਲਾਬ ਕੌਰ ਦੀ 100ਵੀਂ ਬਰਸੀ ਮੌਕੇ ਪਿੰਡ ਵਾਸੀਆਂ ਨੇ ਉਹਦੀ ਯਾਦ ਵਿੱਚ ਇੱਕ ਪਾਰਕ ਬਣਾਈ ਹੈ। ਪਿੱਛੇ ਤੁਸੀਂ ਪਾਰਕ ਦਾ ਗੇਟ ਵੇਖ ਸਕਦੇ ਆ। ਇਹ ਜਿਹੜਾ ਪਾਰਕ ਦਾ ਗੇਟ ਆ, ਪਿੰਡ ਦੀ ਪੰਚਾਇਤ ਤੇ ਸਾਹਿਤ ਸਭਾ ਪੰਜਾਬੀ ਜਖੇਪਲ ਵਾਲਿਆਂ ਨੇ ਮਿਲ ਕੇ ਬਣਾਇਆ। ਸਾਡੇ ਨਾਲ ਇਸ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਕੇਵਲ ਸਿੰਘ ਜੀ ਖੜ੍ਹੇ ਨੇ, ਮੇਰੇ ਨਾਲ ਮਾਸਟਰ ਰਣਬੀਰ ਸਿੰਘ ਜੀ ਖੜ੍ਹੇ ਨੇ, ਸੱਜੇ ਪਾਸੇ ਮੇਰੇ ਸਰਦਾਰ ਗਿਆਨੀ ਆਪਣੇ ਖੜ੍ਹੇ ਨੇ ਜਗੀਰ ਸਿੰਘ ਰਤਨ ਜੀ, ਜਿਹੜੇ ਸੰਗਰਾਮੀ ਕਲਾ ਕੇਂਦਰ ਦੇ ਪ੍ਰਧਾਨ ਨੇ। ਇਹਨਾਂ ਦੇ ਨਾਲ ਹੀ ਪਿੰਡ ਦੇ ਮੈਂਬਰ ਖੜ੍ਹੇ ਨੇ ਸਰਦਾਰ ਭਾਨ ਸਿੰਘ ਜੀ। ਤੇ ਬੜਾ ਇਹ ਮੈਨੂੰ ਚੰਗਾ ਮੌਕਾ ਲੱਗ ਰਿਹਾ। ਅੱਜ ਅਸੀਂ ਉਸ ਮੌਕੇ ਇਹਨਾਂ ਦੇ ਕੋਲ ਆਏ ਹਾਂ ਜਦੋਂ ਬੀਬੀ ਗੁਲਾਬ ਕੌਰ ਦੀ ਬਰਸੀ ਦਾ 100ਵਾਂ ਵਰ੍ਹਾ ਚੱਲ ਰਿਹਾ, ਤੇ ਅਸੀਂ ਇਹਨਾਂ ਦੇ ਕੋਲ ਪਿੰਡ ਇਸ ਵਾਸਤੇ ਆਏ ਹਾਂ ਕਿ ਬੀਬੀ ਗੁਲਾਬ ਕੌਰ ਦੀ ਯਾਦ ਵਿੱਚ ਜੇ ਤੁਸੀਂ ਪਹਿਲਾਂ 2013 ਦੇ ਵਿੱਚ ਉਹਦੀ ਗਦਰ ਸ਼ਤਾਬਦੀ ਦੇ ਮੌਕੇ ਉਹਦੀ ਯਾਦ 'ਚ ਸਮਾਗਮ ਕਰਾਇਆ ਸੀ, ਹੁਣ ਬਰਸੀ ਮੌਕੇ ਤੁਸੀਂ ਇੱਕ ਯਾਦਗਾਰੀ ਜਿਹੜੀ ਆ ਉਹ ਪਾਰਕ ਬਣਾਈ ਆ, ਤੇ ਇਸ ਮੌਕੇ ਦੇ ਉੱਤੇ ਅਸੀਂ ਇਹਨਾਂ ਨੂੰ ਸਹਿਯੋਗ ਦੇਣ ਲਈ ਆਏ ਹਾਂ ਕਿ ਅਸੀਂ ਪਿੰਡ ਬਖ਼ਸ਼ੀਵਾਲਾ ਵਿਖੇ ਇਹਨਾਂ ਦੇ ਸਹਿਯੋਗ ਦੇ ਨਾਲ ਬੀਬੀ ਗੁਲਾਬ ਕੌਰ ਦੀ 100 ਸਾਲਾ ਜਿਹੜੀ ਬਰਸੀ ਆ, ਉਹਨੂੰ ਸਲਾਮ ਕਰਨ ਵਾਸਤੇ ਜਿਹੜਾ ਅੱਜ ਪਿੰਡ ਪਿੰਡ ਜਾ ਰਹੇ ਆ, ਇਸ ਕਰਕੇ ਅੱਜ ਇਹਨਾਂ ਨੂੰ ਬੇਨਤੀ ਕਰਨ ਵਾਸਤੇ ਆਏ ਆ ਔਰ ਇਹਨਾਂ ਦਾ ਸਾਨੂੰ ਬੜਾ ਭਰਪੂਰ ਹੁੰਗਾਰਾ ਮਿਲਿਆ ਕਿ ਇਹ ਸਾਡੇ ਨਾਲ ਸਾਥ ਦੇਣ ਲਈ ਖੜ੍ਹੇ ਆ। ਇਸ ਕਰਕੇ ਅਸੀਂ ਅੱਜ ਇੱਥੇ ਆਏ।
2 ਮਿੰਟ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਸਾਡੇ ਦਰਮਿਆਨ ਅੱਜ ਸਾਨੂੰ ਬੜੀ ਖੁਸ਼ੀ ਦੀ ਗੱਲ ਹੈਗੀ ਕਿ ਸਾਡੇ ਜਖੇਪਲ ਹੰਬਲਵਾਸ ਗ੍ਰਹਿ ਵਿਖੇ ਜੋ ਬੀਬੀ ਗੁਲਾਬ ਕੌਰ ਦੀ ਸ਼ਤਾਬਦੀ ਜਿਹੜੀ ਹੈਗੀ ਆ, ਉਹਦੇ ਸੰਦਰਭ ਦੇ ਵਿੱਚ ਜੋ ਕਿਤਾਬ ਦੇ ਲੇਖਕ ਨੇਗੇ ਡਾਕਟਰ ਰਘਬੀਰ ਕੌਰ, ਉਹ ਸਾਡੇ ਦਰਮਿਆਨ ਹਾਜ਼ਰ ਨੇ ਜੀ। ਤੇ ਅਸੀਂ ਉਹਨਾਂ ਦਾ ਆਪਣੇ ਪਿੰਡ ਵਾਸੀਆਂ ਵੱਲੋਂ, ਗ੍ਰਹਿ ਵੱਲੋਂ, ਆਪਣੇ ਗ੍ਰਾਮ ਵੱਲੋਂ ਉਹਨਾਂ ਦਾ ਸਵਾਗਤ ਵੀ ਕਰਦੇ ਹਾਂ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਔਰ ਬੜੀ ਖੁਸ਼ੀ ਦੀ ਗੱਲ ਹੈਗੀ ਕਿ ਇਹਨਾਂ ਨੇ ਇਹ ਬੜਾ ਅੱਛਾ ਉਪਰਾਲਾ ਕੀਤਾ ਗਾ ਕਿ ਸਾਡੇ ਪਿੰਡ ਦਾ ਜਿਹੜਾ ਹੈਗਾ ਉਚੇਚੇ ਤੌਰ ਤੇ ਆਪਣੀ ਬੁੱਕ ਦੇ ਵਿੱਚ ਇਹਨਾਂ ਨੇ ਜ਼ਿਕਰ ਕੀਤਾ ਗਾ, ਕਿਉਂਕਿ ਇਸ ਤੋਂ ਪਹਿਲਾਂ ਬਹੁਤ ਘੱਟ ਜ਼ਿਕਰ ਆਇਆ ਸਾਡੇ ਜਖੇਪਲ ਦਾ। ਸਿਰਫ ਇੰਨਾ ਕੁ ਸੀਗਾ ਕਿ ਉਹ ਇੱਥੇ ਵਿਆਹੇ ਹੋਏ ਸੀਗੇ, ਪਰ ਇਹਨਾਂ ਨੇ ਆਪਣੀਆਂ ਖੋਜਾਂ ਰਾਹੀਂ ਤੇ ਹੋਰ ਰੈਫਰੈਂਸ ਦੇ ਕੇ ਇਹਨਾਂ ਨੇ ਆਪਣੀ ਬੁੱਕ ਦੇ ਵਿੱਚ, ਤੇ ਸਾਡੇ ਲਈ ਇੱਕ ਵੱਡੀ ਵੱਡੀ ਗੱਲ ਹੈਗੀ ਕਿ ਸਾਡੇ ਪਿੰਡ ਨੂੰ ਇਹਨਾਂ ਨੇ ਹਮੇਸ਼ਾ ਹਮੇਸ਼ਾ ਲਈ ਜੀਵੰਤ ਕਰਤਾ ਜੀ। ਸੋ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਟੀਮ ਪਹੁੰਚਣ ਤੇ।